ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਰੈਡੀ ਹੋ ਰਹੇ ਹਾਂ ਬ੍ਰਾਈਡਲ ਦੇ ਵਾਸਤੇ, ਕਿਉਂਕਿ ਅੱਜ ਸਾਡਾ ਸ਼ੂਟ ਹੈਗਾ ਵਾ ਤੇ ਅੱਜ ਦੇ ਸੀਨ ਦੇ ਵਿੱਚ ਵਿਆਹ ਦਾ ਸੀਨ ਆ। ਤੇ ਆ ਜਿਹੜਾ ਮੈਂ ਸੂਟ ਆ, ਇਹ ਹੈਗਾ ਵਾ ਜੀ ਮੇਰੇ ਸਗਨ ਦਾ, ਜਿਹੜਾ ਕਿ ਹਜੇ ਪੂਰਾ ਨਹੀਂ ਹੈਗਾ, ਸਿਰਫ ਸ਼ਰਟ ਹੀ ਆ। ਤੇ ਆਹ ਸੂਟ ਮੈਂ ਮੇਰੇ ਵਿਆਹ ਨੂੰ 6 ਸਾਲ ਹੋ ਗਏ ਆ ਤੇ ਪਹਿਲੀ ਵਾਰ ਪਾਉਣ ਲੱਗੀ ਆ, ਕਿਉਂਕਿ ਵਿਆਹ ਤੋਂ ਬਾਅਦ ਮੈਂ ਮੋਟੀ ਹੋ ਗਈ ਸੀ, ਉਸ ਤੋਂ ਬਾਅਦ ਇਹ ਆਇਆ ਨਹੀਂ ਤੇ ਹੁਣ ਮੈਂ ਖੁੱਲਾ ਕਰਵਾ ਕੇ 6 ਸਾਲ ਬੈਗ ਦੇ ਵਿੱਚ ਪੈਕ ਰਿਹਾ ਤੇ ਅੱਜ ਇਹ ਸੂਟ ਪੈਣ ਲੱਗਾ ਵਾ। ਜਦੋਂ ਆਪਾਂ ਫੁੱਲ ਪਾਵਾਂਗੇ ਨਾ, ਉਦੋਂ ਤੁਹਾਨੂੰ ਦੱਸਾਂਗੇ। ਫਿਲਹਾਲ ਆਪਾਂ ਹੋਣੇ ਆ ਰੈਡੀ, ਤੇ ਰੈਡੀ ਹੋ ਕੇ ਫਿਰ ਆਪਾਂ ਤੁਹਾਨੂੰ ਵਿਖਾਣੇ ਆ। ਉਦੋਂ ਤੱਕ ਸਾਡੇ ਨਾਲ ਜੁੜੇ ਰਹੋ। ਲੋ ਜੀ, ਮੇਰਾ ਫਾਈਨਲ ਲੁੱਕ ਸਾਰੇ ਜਣੇ ਦੱਸਿਓ ਮੇਰਾ ਫਾਈਨਲ ਲੁੱਕ ਫਾਈਨਲ ਲੁੱਕ ਕਿਵੇਂ ਦਾ ਲੱਗਾ?
ਭਾਵੇਂ ਘੁੰਮਦੀ ਘੁੰਮਦੀ ਡੇਗੀ ਜਾਂਦੀ।
ਜਿਹੜਾ ਮੇਰਾ ਇੰਨੀ ਗਰਮੀ 'ਚ ਸੂਟ ਆ, ਬਹੁਤ ਜ਼ਿਆਦਾ ਭਾਰਾ, ਇੰਨਾ ਸਾਰੇ ਨੇ ਕਾਟਨ ਦੇ ਪਾ ਲਏ ਆ ਤੇ ਮੈਨੂੰ ਵੇਖੋ ਇੰਨਾ ਭਾਰਾ ਸੂਟ ਪਾਤਾ ਵਾ।
ਤੇ ਪਰ ਜਿਹੜਾ ਮੇਨ ਦੁਲਹਨ ਆ ਉਹਦਾ ਹੈਵੀ ਸੋਹਣਾ ਲੱਗਣਾ ਵਾ।
ਆ ਮੈਂ ਦੁਲਹਨ ਨੂੰ ਹੈ ਵੀ ਤੇ ਬਾਕੀ ਜਿਹੜੇ ਘਰ ਦੇ ਸਾਰੇ ਆ, ਉਹਨਾਂ ਨੇ ਕਾਟਨ ਦੇ ਪਾਏ ਆ ਤੇ
ਕਾਟਨ ਦਾ ਥੋੜੀ ਸੋਹਣਾ ਲੱਗਣਾ ਵਾ। ਫੇਰ
ਕੋਟਨ ਦਾ ਨਾ ਕਹਿੰਦੇ ਦੇਖ ਦਰਾਣੀ ਨੇ ਵੀ ਤੇ ਜਠਾਣੀ ਨੇ ਵੀ ਦੂਜਾ ਸੂਟ ਪਾਏ ਦਾ ਵਾ।
ਮੈਂ ਆਹੋ ਮੈਂ ਦਰਾਣੀ ਤੇ ਜਠਾਣੀ ਨੇ ਦੂਜਾ ਪਾਇਆ ਵਾ ਬਾਕੀ
ਉਹ ਉਹ ਭਖਣ ਡਈਆਂ ਅੰਦਰੋਂ ਅੰਦਰੋਂ ਭਖਣ ਡਈਆਂ।
ਕੁੜੇ ਕਿ ਵੇਖਦੇ ਕਿ ਕਿਤੇ ਕਿਤੇ ਦੇ ਘਰ ਆਣਾ ਤੇ ਤੰਗ ਕਰੀਏ।
ਉਹ ਉਹਨਾਂ ਨੂੰ ਕਾਟਨ ਚ ਸਿੱਧੇ ਸੂਟ ਚ ਹੀ ਗਰਮੀ ਲੱਗਣ ਡਈ ਆ।
ਤੇ ਆ ਮੇਰਾ ਜਿਹੜਾ ਸੂਟ ਹੈਗਾ ਵਾ ਨਾ, ਆ ਮੇਰੇ ਸਗਨ ਦਾ ਸੂਟ ਆ।
ਆਂਟੀ ਉੱਪਰ ਕਿੱਥੇ ਕਬੂਤਰ ਫੜਨ ਚੱਲੇ ਆ?
ਆਂਟੀ ਦਾ ਸੀਨ ਹੈਗਾ ਮੰਮੀ ਦੇ ਨਾਲ।
ਅੱਛਾ ਅੱਛਾ ਅੱਛਾ।
ਤੇ ਅੱਜ ਮੈਂ 6 ਸਾਲ 'ਚ ਫਸਟ ਟਾਈਮ ਆ ਸੂਟ ਪਾਇਆ ਵਾ ਤੇ ਸਾਰੇ ਜਣ ਦੱਸਿਓ ਖਲਵਾ ਕੇ ਪਾਇਆ ਵਾ, ਇਹ ਨਹੀਂ ਕਿ ਮੈਂ ਪਹਿਲਾਂ ਵੀ ਇਤਨਾ ਹੀ ਸੀਗੀ ਤੇ ਹੁਣ ਵੀ ਇਤਨਾ ਹੀ ਆ। ਪਹਿਲਾਂ ਮੈਂ
ਮੈਂ ਦੱਸਣ ਡਈ ਆ ਕਿ ਮੈਂ ਮੋਟੀ ਇਹਨਾਂ ਦੇ ਘਰ ਹੋ ਕੇ ਹੋਈ ਆ ਪਹਿਲਾਂ ਪਤਲੀ ਸੀ ਮੈਂ।
ਆ ਪਹਿਲਾਂ ਮੈਂ ਬਹੁਤ ਪਤਲੀ ਸੀ।
ਆ ਆਪਣੀ ਮਾਮੀ ਨੂੰ ਕਹ ਸਾਰੀ ਰਾਤ ਮੈਂ ਜਗਾਇਆ ਕਿ ਸੂਟ ਤੇ ਖੁੱਲਾ ਕਰਕੇ ਦੇ।
ਤੇ ਇੱਧਰ ਵੇਖੋ ਜੀ ਗਾਨਿਆਂ ਦਾ ਤਿਆਰ ਹੋ ਚੁੱਕਾ ਹੈ ਜਿਹੜੇ ਜਿਹਦੇ ਗਾਨੇ ਖੇਡਣੇ ਆ।
ਸਹੀ ਕਿਹਾ।
ਤੇ ਗਾਨੇ ਕਿੱਥੇ ਆ?
ਗਾਨਿਆਂ ਦਾ ਗਾਨੇ ਉੱਥੇ ਬੜੀ ਹੈ, ਉੱਥੇ ਪਏ ਹੋਣੇ ਬਾਹਰ ਬੈੱਡ ਦੇ ਉੱਤੇ।
ਗਾਨੇ ਗਾਨੇ। ਆ ਲੋ ਮੰਜੂ ਭੈਣ ਜੀ ਸੈਟਿੰਗ ਕਰਕੇ ਪੁਸ਼ਪਿੰਦਰ ਭੈਣ ਜੀ ਵੀ ਉੱਪਰ ਬਹਿਣਗੇ ਉਹਨਾਂ ਨੇ ਵੀ ਉੱਪਰ ਬਹਿਣਾ ਤੇ ਇਹਨਾਂ ਨੇ ਭਰਜਾਈਆਂ ਨੇ ਗਾਨੇ ਖਿਡਾਉਣੇ।
ਤੇ ਆ ਇੱਥੇ ਆ ਸਾਡਾ ਸੈਟਅਪ ਸਟਾਰਟ ਹੋ ਚੁੱਕਾ ਵਾ ਤੇ ਮਹਿੰਦੀ ਮੈਂ ਆਪਣੀ ਭੈਣ ਕੋਲ ਲਵਾ ਲਈ ਸੀਗੀ ਤੇ ਇੱਕ ਮਾਮੀ ਨੇ ਲਾਈ ਹੈ ਇੱਕ ਹੱਥ ਦੇ ਉੱਤੇ।
ਠੀਕ ਹੈ? ਇਸ਼ਿਕਾ ਤੂੰ ਨਾਲ ਰਹਿਣਾ ਤੂੰ ਇੱਕ ਤੇਰਾ ਸੀਨ ਹੋਣਾ ਚਾਹੀਦਾ ਕਦੀ ਭਾਬੀ ਦੇ ਨਵੀਆਂ ਨਵੀਆਂ ਦਾ ਚਾਹ ਹੁੰਦਾ ਕਦੀ ਉਹਦੀ ਚੁੰਨੀ ਸੈੱਟ ਕੀਤੀ ਕਦੀ
ਚੂੜਾ ਤੇ ਮੇਰੇ ਕੋਲ ਪਿਆ ਹੀ ਸੀਗਾ ਪਹਿਲਾਂ ਤੋਂ।
ਚੱਪਾ
ਉਹ ਕੀਤਾ ਇਹ ਚੀਜ਼ਾਂ ਕਰਨੀਆਂ ਹੈਗੀਆਂ। ਤੇ ਸੀਮਾ ਤੇਰਾ ਸੀਨ ਚਾਹੀਦਾ ਕਿ ਤੂੰ ਥੋੜਾ ਜਿਹਾ ਸੜਨ ਜਿਹਾ ਡਈ ਹੈ ਮੂੰਹ ਬਣਾ ਦੇ।
ਤੇ ਅੰਦਰ ਸੀਨ ਦਾ ਡਿਸਕਸ ਹੋਣ ਦਿਆ ਵਾ ਤੇ ਸਾਰੇ ਜਾਣੇ ਅੰਦਰ ਆ, ਮੈਂ ਤੁਹਾਨੂੰ ਮਿਲਾਨੀ ਆ।
ਪਹਿਲਾਂ ਮੈਂ ਸੂਟ ਵੇਖ
ਤੇ ਮੈਂ ਤੁਸੀਂ ਅੱਜ
ਤੇ ਗਾਣੇ ਖੇਡਣ ਤੋਂ ਪਹਿਲਾਂ ਤੁਹਾਡਾ ਸੀਨ ਹੈ ਤੇ ਸਾਹਿਲ ਨੂੰ ਅੰਦਰ ਲੈ ਲੈਣਾ ਤੂੰ ਕੇ ਤੁਸੀਂ ਦੋਵਾਂ
ਇੰਨਾ ਹ- ਕੁੜਤਾ ਪਜਾਮਾ ਕਿਉਂ ਪਾ ਲਿਆ?
ਮੇਰਾ ਕੜਾ ਰਹਿ ਗਿਆ।
ਕੜਾ ਤੁਹਾਡੇ ਕੋਲ ਤਾਂ ਸਾਹਿਲ ਨੇ ਤੇ ਖੋਹ ਲਿਆ ਸੀ
ਉਹ ਗੱਲ ਖੇਡਣ ਲੱਗ ਪਈ ਆ।
ਆ ਉਹ
ਹਨਾ?
ਇਹਨਾਂ ਦਾ ਸੀਨ ਇਹ ਹੋਣਾ ਵਾਲ ਚਿੱਟੇ ਕਰੋ ਇਹਨਾਂ ਦੇ।
ਭਤੀਜ ਉਹ ਭਤੀਜ ਉਹ ਭਤੀਜ ਮੇਰਾ ਕੜਾ ਵਾਪਸ ਕਰ ਮੇਰਾ ਵਿਆਹ
ਚਾਚਾ ਜੀ ਉਹ ਤੁਹਾਡੀ ਕੜੀ।
ਉਹ ਮੇਰਾ ਸੇਰਾ ਕਿੱਥੇ ਆ?
ਮੇਰਾ ਕੜਾ ਦੇ ਕੜਾ
ਸਗਨ ਕਿੱਥੇ ਹੈਗਾ ਮੇਰੇ ਸਗਨ ਕਿੱਥੇ ਆ?
ਉਹ ਮੇਰਾ ਸਗਨ।
ਸਗਨ ਤੇ ਦੇ ਦੇਣੇ।
ਉਹ ਨਾ ਮੈਨੂੰ ਕੋਈ ਮੁੰਦਰੀ ਪਵਾਈ ਤੁਸੀਂ।
ਓਹੋ।
ਕਿਸੇ ਨੂੰ ਮਿਲਣੀ ਵਾਲੇ ਕੰਬਲ ਨਹੀਂ ਮਿਲੇ।
ਦਿਓਰ ਕਿਤਨਾ ਮੇਰਾ ਥੋੜਾ ਦਿਓਰ ਵੇ, ਇਹ ਮੈਂ ਤੇ ਇਹਦੀ ਚਾਚੀ ਲੱਗੀ।
ਚਾਚੀ ਚਾਚੀ।
ਮੰਮੀ ਮਿਲਣੀ ਵਾਲੇ ਕੰਬਲ।
ਕੋਈ ਨਹੀਂ ਕੱਢਦੇ ਉੱਪਰੋਂ।
ਉਹ ਵੀਡੀਓ ਚ ਕੱਢ ਲੈਂਦੇ ਆ।
ਨਾ ਕੋਈ ਚੈਨ ਕਿਵੇਂ ਪਤਾ ਲੱਗੂਗਾ ਚਾਚੇ ਭਤੀਜੇ ਦਾ?
ਨਹੀਂ ਉਹ ਸਰਬਾਲਾ ਜੋ ਬਣਿਆ ਅਗਲਾ।
ਤੇ ਉਹ ਮੇਰਾ ਨੋਟ ਵਾਲਾ ਸੇਰਾ ਕਿੱਥੇ ਆ?
ਉਹ ਦੇ ਦਿੱਤਾ ਹੀ ਰੁਪਈਆ 1100 ਫੁੱਲ ਐਂਡ ਫਾਈਨਲ.
ਤੇ ਚਲੋ ਜੀ ਕਰੀਏ ਸੀਨ ਸਟਾਰਟ ਚਲੋ ਜੀ।
ਚਲੋ ਜੀ।
ਬੈਕ ਟੂ ਵਰਕ ਹੋਵੋ ਪਈ ਸਾਰੇ।
ਮੈਂ ਫਿਰ ਗੋਦੀ 'ਚ ਬਹਿ ਕੇ ਭਾਈ ਪੈਸੇ ਲੈਣੇ ਆ।
ਤੂੰ ਦਿਓਰ ਨਹੀਂ ਹੈਗਾ ਤੂੰ ਚਾਚਾ ਵਾ ਭਤੀਜਾ ਵਾ।
ਕੋਈ ਗੱਲ ਨਹੀਂ।
ਇਹ ਕੀ ਗੱਲ?
ਗੋਦੀ ਟੁੱਟ ਜੇ।
ਸਾਹਮਣੇ ਨਹੀਂ ਹੈਗਾ ਤੂੰ ਭਤੀਜਾ ਵਾ ਨਾ ਕਿ ਤੂੰ ਦਿਓਰ ਆ।
ਤੁਸੀਂ ਮੈਨੂੰ ਪੈਸੇ ਦੇਣੇ ਆ ਠੀਕ ਆ ਨਾ?
ਕਾਹਦੇ ਦੇਣੇ ਆ? ਭਤੀਜਿਆਂ ਨੂੰ ਥੋੜੇ ਪੈਸੇ ਦੇਈਦੇ ਆ ਆਪਣੇ ਵੱਲੋਂ ਹੀ ਆਪਣੇ
ਦੇਈਦੇ ਆ। ਸਾਡੇ ਘਰ ਸਾਡੇ ਘਰ 'ਚ ਇਦਾਂ ਹੀ ਚੱਲਦਾ ਠੀਕ ਆ ਚਾਚੀ?
ਤੁਹਾਡੇ ਨਾਟ ਚਾਚੀ।
ਜਿਹੜਾ ਛੋਟਾ ਵਾ ਉਹਨੇ ਹੀ ਬਹਿਣਾ ਵਾ ਹੁਣ ਗਲੀ 'ਚ ਤੇ ਫੜਨਾ ਨਹੀਂ।
ਘਰ ਦੇ ਵਿੱਚ ਚਾਚੀ ਮੈਂ ਹੀ ਛੋਟਾ ਵਾਂ।
ਸੱਚ ਹੈ। ਨਹੀਂ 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 ਸੀਮਾ ਭਾਬੀ ਤੁਹਾਡੀ ਕੁੜੀ ਕਾਸ਼ਵੀ ਉਹ ਬੈਠੂਗੀ ਕਿ?
ਕੋਈ ਨਹੀਂ ਦੇਣੇ। ਐਵੇਂ ਉਹਦੀ ਕੁੜੀ ਵੱਲ ਦੀ ਆ।
ਅੱਛਾ ਉਹ ਤੁਹਾਡੇ ਵਾਲ ਸਾਈਡ ਤੇ ਆ।
ਹਾਂ।
ਕਿਰਨ ਦਾਣੇ ਕਿੱਥੇ ਪਏ ਪੁੱਤ?
ਬੈੱਡ ਦੇ ਉੱਤੇ।
ਆ ਜਦੋਂ ਡੀਕੇ ਬੈਠਾ ਸੀ ਨਾ ਉਹਨੂੰ ਆਂਦੇ ਨਾਲ ਹੀ ਬਹਿ ਜਾ। ਆਹੋ ਗੋਦੀ ਤੋੜਨੀ ਉਹ
ਉਹ ਨੋ ਨਾਲ ਹੀ ਬਹਿ ਗਿਆ ਗੋਦੀ 'ਚ ਨਹੀਂ ਬੈਠਾ ਸੀ। ਆ ਇੱਧਰ ਪ੍ਰਵੀਨ।
ਉਧਰ ਵੀ ਵਿਖਾ ਕੇ ਲਿਆਓ ਨਾ ਬਰਾਤੀ ਬੈਠੇ।
ਬਰਾਤੀ।
ਆਹੋ, ਮਤਲਬ ਕਿ ਵਿਆਹ ਵੇਖ ਕੇ ਥੱਕ ਗਏ ਆ, ਸੁਸਤੀ ਮਾਰੀ ਆ।
ਫੜਾ ਦੋ ਸੁੱਟ ਦੋ ਲਿਫਾਫੇ 'ਚ ਪਏ ਕਾਲੇ।
ਮੰਮੀ
ਵੇਖੋ। ਆਵੇ ਸੁੱਤੇ ਹੀ ਆਂਟੀ ਹੈ।
ਸਾਰਿਆਂ ਨੂੰ ਪੁੱਛਣਾ ਚਾਹ ਪਾਣੀ ਪੀ ਲੈਣਾ ਸਮੋਸੇ ਸਮਾਸੇ ਖਾ ਲੈਣਾ।
ਇਸ਼ਿਕਾ ਵੇ ਪੂਰੀ ਹੈ ਰੈਡੀ ਹੋ ਗਈ ਹੈ ਇਸ਼ਿਕਾ ਇਸ਼ਿਕਾ ਨੂੰ ਸਭ ਤੋਂ ਜ਼ਿਆਦਾ ਚਾਹ ਆਪਣੇ ਚਾਚੇ ਦੇ ਚਾਚੇ ਦੇ ਹੈ ਦੀਦੀ ਇਸ਼ਿਕਾ ਨੂੰ ਸਭ ਤੋਂ ਜ਼ਿਆਦਾ ਚਾਹ ਆਪਣੇ ਚਾਚੇ ਦੇ ਵਿਆਹ ਦਾ ਕਿਉਂਕਿ ਵੇਖੋ ਸਭ ਤੋਂ ਜ਼ਿਆਦਾ ਰੈਡੀ ਹੋਈ ਆ।
ਤੇ ਸਭ ਤੋਂ ਜ਼ਿਆਦਾ ਦੁੱਖ ਮੈਨੂੰ ਆ ਮੇਰੀ ਨਨਾਣ ਦਾ ਵਿਆਹ।
ਕਮਾਈ ਦਾ ਸਾਧਨ ਜਾ ਰਿਹਾ।
ਘਰ ਵੀ ਚੰਗਾ ਮਿਲਿਆ।
ਕਮਾਈ ਦਾ ਸਾਧਨ ਜਾ ਰਿਹਾ ਇਸ ਕਰਕੇ ਜਾ ਰਹੀ
ਤੇ ਤੁਸੀਂ ਬੜੇ ਤਿਆਰ ਹੋ ਜੇ ਤੁਹਾਨੂੰ ਵੀ ਬੜਾ ਚਾਹ ਵਾ ਹੈ।
ਵੱਡੀ
ਗੋਡੇ ਗੋਡੇ ਚਾਹ ਮੁੰਡੇ
ਦਿਓਰ ਦਾ ਵਿਆਹ।
ਮੁੰਡੇ ਦੀ ਭਾਬੀ ਨੂੰ। ਤੇ ਗੋਣ ਕਿੰਨੇ ਬੋਲਣਾ ਚਾਹੀਦਾ?
ਇਹਨਾਂ ਨੇ ਇੱਕ ਰਿਸ਼ਤਾ ਨਾ ਕੈਨਸਲ ਹੋ ਗਿਆ ਸੀ ਹੈਗੀ ਦਾ। ਤੇ ਆਪਾਂ ਕਿਹਾ ਕੋਈ ਨਹੀਂ ਤੁਸੀਂ ਆ ਜਾਓ ਇੱਕ ਅੱਧਾ ਗਾਣਾ ਹੀ ਸੁਣਾ ਦਿਓ ਸਾਨੂੰ।
ਗਾਣਾ ਹੀ ਸੁਣਾ ਦੇ ਰਿਸ਼ਤਾ ਤੇ ਹੁਣ ਹੋ ਗਿਆ ਵਾ।
ਉਹਨਾਂ ਨੇ
ਉੱਪਰ ਸੀਨ ਹੋਣੇ ਉਹਨਾਂ ਦੇ।
ਉਹਨਾਂ ਦਾ ਇੱਕ ਸੀਨ ਹੋਣਾ ਜਾਓ ਫਟਾਫਟ ਲਾਓ।
ਮਾਈਕ ਮਾਈਕ।
ਨਹੀਂ ਸਾਹਿਲ ਕਹਿੰਦੇ ਮੈਨੂੰ ਤੁਸੀਂ ਕੋਈ ਗਾਨਿਆਂ ਦੇ ਪੈਸੇ ਦੇਣੇ ਮੈਂ ਮੇਰੀ ਗੱਲ ਤੇ ਸੁਣ ਕਹਿ ਐਕਟਿਵਾ ਦੀ ਕਿਸ਼ਤਦਾਰ ਨਹੀਂ।
ਇਹਨੇ ਇੰਨੀ ਕੱਸ ਕੇ ਬੰਦ ਡਬਲ ਗੰਢ ਮਾਨੀ ਨਹੀਂ ਖੁੱਲਣਾ ਨਹੀਂ।
ਤੇ ਨਾ ਖੁੱਲੇ ਭਾਈ ਨੇ ਖੋਲਣਾ ਵਾ।
ਭਰਾਵਾ।
ਉਹ ਮੈਂ ਕੈਂਚੀ ਨਾਲ ਕੱਟ ਕੇ ਗਾਂਹ ਕਰਨਾ।
ਆ ਗਿਆ ਸਾਡਾ। ਉਦੋਂ ਆਪਾਂ ਪਤਾ ਕਿੰਨਾ ਢਿੱਲਾ ਗਾਨਾ ਬੰਨਿਆ ਸੀ ਇੱਕ ਹੀ ਖਿੱਚੀ ਦੋਵਾਂ ਦੀ ਖੁੱਲ ਗਿਆ ਇਹ ਗਾਨਾ।
ਨਹੀਂ ਨਹੀਂ ਮ- ਪਤਾ ਲੱਗੇ ਗਾਣੇ ਖੇਡਣੇ ਆ।
ਹਾਂ, ਮੇਰੇ ਕੋਲ ਤਾਂ ਖੁੱਲਣਾ ਹੀ ਨਹੀਂ ਕਿਉਂਕਿ ਮੈਂ ਤੇ ਨੇਲਸ ਲਵਾਏ ਆ।
ਨਾਲ।
ਤੂੰ ਵੀ ਜਸੜੀ ਜਾਣਾ ਕਿਹਾ ਕੀ ਹੋ ਗਿਆ?
ਨਹੀਂ ਤੁਸੀਂ ਵੀ ਲਾ ਕੇ ਬਹਿ ਜਾਓ।
ਓਹੋ। ਪਤਾ ਤੁਹਾਨੂੰ ਕੁਛ ਹੈ ਨਹੀਂ ਮੈਂ ਨਾ ਨਾ ਵਾਂ।
ਤੂੰ ਦੱਸ ਦੇ
ਹਾਂ।
ਤੁਹਾਡੇ ਕੋਲ ਗਾਣੇ ਖੇਡਦੇ
ਉਹਨਾਂ ਨੂੰ ਭਾਵੇਂ ਉੱਧਰ ਆ ਰਿਸ਼ਤਾ ਕਰ ਹਾਂ ਬਹਿ ਜਾਓ ਬਹਿ ਜਾਓ।
ਫੋਨ ਮੇਰਾ ਤੂੰ ਫੜਿਆ ਮੈਂ ਆ ਐਵੇਂ ਲਾਇਆ ਵਾ।
ਚਲੋ ਚਲੋ ਬੀ ਸਾਇਲੈਂਟ ਗਾਣੇ ਖੇਡਣ ਦਾ ਟਾਈਮ ਆ ਗਿਆ ਆ।
ਚਲੋ ਜਿਵੇਂ ਮੈਂ ਸਿਖਾਇਆ ਸੀ ਨਾ ਚਾਚਾ ਜੀ ਉਵੇਂ ਖੇਡਣੇ ਜੇ।
ਓਕੇ ਓਕੇ ਠੀਕ ਹੈ ਮੈਂ- ਜੇ ਅੱਜ ਉਹ ਕੰਮ ਨਾ ਨਾ ਹੋਇਆ ਮੇਰਾ ਤੈਨੂੰ ਨਾ ਆਇਆ।
ਕਿਹੜਾ ਕੰਮ?
ਚਾਚੀ ਬਾਅਦ ਚ ਦੱਸਾਂਗੇ।
ਹੁਣ ਵੀ ਚਾਚੀ ਕਹਿੰਦਾ
ਜਦੋਂ ਹੋ ਗਿਆ ਉਦੋਂ ਦੱਸਣਾ।
ਉਦੋਂ ਦੱਸਾਂਗੇ।
ਕਹਿਣਾ ਬੀਜੀ ਦੱਸੋ ਕਿਸ ਤਰ੍ਹਾਂ
ਮੇਰਾ ਸੂਟ ਤੇ
ਇਹ ਉਦੋਂ ਸੀਜ਼ ਫਾਇਰ ਕਰਾਂਗੇ।
ਆਹੋ।
ਕਹਿਣਾ ਚਰਨਜੀਤ ਤੂੰ ਦੱਸ ਕਿਸ ਤਰ੍ਹਾਂ ਕਢਾਈ ਦੇ ਆ। ਆ ਲੈ ਫੜੋ।
ਮੈਨੂੰ ਪਤਾ ਵਾ ਮੈਂ ਦੱਸਦੀ ਕਿਵੇਂ ਕਢਾਈ।
ਉਹ ਵੀ ਬੋਲਦੀ ਬੜਾ ਇਹਦਾ
ਇਹ ਵਹੁਟੀ ਮਾਡਰਨ ਹੈ ਮਾਡਰਨ
ਲੱਭ ਕੇ ਵਿੱਚ ਦੇ ਲਿਆਂਦੀ ਆ। ਮੈਂ ਕਿਹਾ ਹੀ ਨਾ ਖੜੋ। ਫੇਰ ਲੈ ਆਏ ਜੇ।
ਹਾਂ ਮੰਨੀ ਨਹੀਂ ਮੰਨੀ ਨਹੀਂ ਦੀਦੀ ਦੀ ਗੱਲ।
ਉਹ ਮੈਂ ਉਹੀ
ਉਹ ਇਸੇ ਕਰਕੇ ਮੇਰੇ ਫੁਰ ਕੋਈ ਦਿੰਦੀ।
ਚਲ ਬਹਿ ਜਾਓ ਗੋਲਡੀ।
ਉਹ ਕਹਿੰਦੇ ਸੀਨ ਲੈਣਾ ਹੈਨਾ?
ਨਹੀਂ ਹੁਣ ਬਹਿ ਕਿਉਂ?
ਸ਼ਾਟ ਲੈਣਾ ਨਾ।
ਨਹੀਂ ਤੇ ਸਰ ਤੈਨੂੰ
ਚੱਲ ਸਿੱਧੀ ਹੋ ਸ਼ਾਟ ਲੈਣਾ।
ਮੈਂ ਤੇ ਸੱਚੀ ਵੀ ਨਹੀਂ ਲਿਆ ਸੀ ਜਦੋਂ ਤੁਹਾਡੇ ਗਾਣੇ ਸੀ। ਮੈਂ ਤੇ ਉਦੋਂ ਵੀ ਨਹੀਂ ਲਿਆ
ਚਲੋ।
ਜਦੋਂ ਬੈਠਣਾ ਨਾ ਧਿਆਨ ਇਹਨਾਂ ਵੱਲ ਕਰਕੇ ਥੋੜੀ ਸਮਾਈਲ ਕਰਨੀ ਜੀ, ਠੀਕ ਹੈ?
ਮੈਂ ਨਹੀਂ
ਮੈਂ ਨਹੀਂ ਮੇਰਾ ਹਾਸਾ ਨਿਕਲ ਜਾਣਾ। ਮੇਰਾ ਹਾਸਾ ਨਿਕਲ ਜਾਣਾ।
ਹਾਸਾ
ਨਹੀਂ ਹਾਸਾ ਨਾ ਕੱਢ ਜਿਸ ਤਰ੍ਹਾਂ ਉਹ ਪਹਿਲੇ ਦਿਨ ਸੁਣ ਉਸ ਤਰ੍ਹਾਂ ਸੁਣ
ਮੈਂ ਬੋਲੀ ਨਹੀਂ ਸੀ ਉਦੋਂ। ਉਹ ਤਰ੍ਹਾਂ ਨਹੀਂ ਹੋਇਆ ਨਾ 6 ਸਾਲ ਹੋ ਗਏ ਹੁਣ।
ਔਰ ਸੋਨੀਆ ਹੀ ਹੁਣ ਤੂੰ ਸੁੰਨ ਹੋ ਗਿਆ।
ਹੋਇਆ
ਫਿਰ ਕਹੋ ਮੈਂ ਸੁੰਨ ਹੋਈ ਹੁਣ ਮੈਂ ਚਾਰਜਰ ਹੋਈ ਹੁਣ ਨਹੀਂ ਮੈਂ ਸੁੰਨ ਹੋ ਸਕਦੀ।
ਚਲੋ ਚਲੋ ਕਰ ਲੱਕੀ ਕਰ।
1 2
ਚਲੋ ਚਲੋ ਚਲੋ। ਮੈਂ ਇਹਨਾਂ ਵੱਲ ਵੇਖਣੀ ਨਹੀਂ ਮੈਂ ਇਸ ਤਰ੍ਹਾਂ ਵੇਖ ਕੇ ਤੇ
1
ਚਲੋ।
2 3 ਚੁੰਨੀ ਲੈਣੀ ਸਿਰ ਤੇ
ਨਾ ਨਾ ਨਾ, ਮੈਂ ਤੇ ਉਦੋਂ ਵੀ ਨਹੀਂ ਲਈ।
1 2 3 ਸਟਾਰਟ
ਚਰਨਜੀਤ।
ਤੁਸੀਂ ਕਹੋ ਨਾ
ਜਦੋਂ ਸਟਾਰਟ ਹੋਣਾ ਬਹਿਣਾ ਵਾ, ਫਿਰ ਇੱਧਰ ਵੇਖ ਕੇ ਸਮਾਈਲ ਕਰਨੀ ਹੈ ਜਿਵੇਂ ਆ ਬੈਠ ਗਏ।
ਤੁਸੀਂ ਬਹਿ ਇਹ ਬਹਿ ਗਏ?
ਹੈਲੋ।
ਬਹਿ ਜਾਓ ਫਿਰ।
ਨਹੀਂ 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 ਤੁਸੀਂ ਇਸ ਤਰ੍ਹਾਂ ਹੀ
ਹੁਣ ਮੈਂ
ਝਾਈ ਸਾਹਮਣੇ ਦੇ।
ਝਾਈ ਦਾ ਵਿੱਚ ਆਉਣਾ ਵਾ
ਝਾਈ ਨੇ ਵੀ ਜਾਣਾ ਹੀ ਆ।
ਕੀ ਕਰੇ
ਆਪੇ ਤੁਸੀਂ ਕਹੇ ਸਹੇਲੀ ਆ ਬੁਲਾਇਆ ਵਾ।
ਝਾਈ ਤੇਰੀ ਸਹੇਲੀ ਆ।
ਚਾਹੀ ਚਾਹੀ ਹੁਣ ਜੋ
ਝਾਈ ਨੇ ਤੇ ਬਾਅਦ ਝਾਈ ਨੇ ਬਾਅਦ ਚ ਉਹਨਾਂ ਨੇ ਗਾ ਲੈਣਾ ਆਪੇ ਉਹ ਭੈਣ ਜੀ ਨੇ।
ਝਾਈ ਨੇ ਗੋਲ ਨਹੀਂ ਗਾਣਾ ਸੀਗਾ।
ਚਾਹੀ ਹੁਣ ਜੋ।
ਜਦੋਂ ਗਾਣੇ ਖੇਡਣੇ ਆ ਭੈਣ ਜੀ ਨੇ
ਸਮਝ ਨਹੀਂ ਆ ਰਹੀ ਆਪਕੋ।
ਲੈ ਭੈਣ ਉਹ ਲੈ, ਉੱਠ ਬਾਹਰ ਕਹਿੰਦੇ ਨਹੀਂ ਬਹਿਣਾ ਉੱਠ ਚਲੇ
ਆਹੋ।
ਜਾਣੀ ਆ ਮੈਂ ਵੇਖਣਾ ਸਭ ਕੁਝ।
ਪੈਣਾ ਵਾ ਇੱਧਰ ਆ ਜਾਓ ਦੋ ਮਿੰਟ ਹੀ ਲੱਗਣੇ ਬਸ।
ਚਾਈ
ਸਾਹਿਲ ਤੂੰ ਜਰਾ ਵਿੱਚ ਬਹਿ ਜਾ।
ਭੈਣ ਜੀ ਜਦੋਂ ਗਾਣੇ ਖੇਡਣੇ ਨਾ ਗੋਣ ਬੋਲਣਾ
ਬਹਿ ਜਾ ਵਿੱਚ ਬਹਿ ਜਾ। ਭਾਜੀ 1 2 3 ਸਟਾਰਟ।
ਬੀਜੀ ਦੱਸੋ ਕਿਵੇਂ ਕਰੀਏ?
ਰੁਕ ਜਾਓ ਇੱਕ ਮਿੰਟ ਰੁਕ ਜਾਓ ਸੀਨ ਲੈਣਾ ਵਜੇ ਉਹ ਥੋੜਾ ਬਣਾਉਂਦੇ ਆ।
ਕੀ ਬਣਾਉਂਦੇ?
ਉਹ ਬਲੂਪਰ ਬਣਾਉਂਦੇ ਆ। ਵਨ
ਮੈਂ ਬਸ ਵੇਖਣਾ ਹੀ ਆ
ਤੁਸੀਂ ਵੇਖਣਾ ਹੀ ਆ ਤੁਸੀਂ।
ਆਇਆ ਉਹਨਾਂ ਨੇ ਨੀ ਨਾ ਬੋਲਣਾ।
ਥੱਲੇ ਕਰਨਾ ਤੁਸੀਂ ਹੱਸਣਾ ਹੀ ਸਮਾਈਲ ਕਰਨੀ।
ਉਹਨਾਂ ਨੇ ਨਹੀਂ ਬੋਲਣਾ ਤੁਸੀਂ ਨਹੀਂ ਬੋਲਣਾ।
1 2 3 ਦੀਦੀ ਤੇ ਸਾਹਮਣੇ ਦੇਖੋ।
ਮੈਂ?
ਹਾਂ 1 2 3 ਸਟਾਰਟ। ਓਕੇ।
ਇੰਨਾ ਮੈਂ ਨਹੀਂ ਹੱਸਿਆ।
ਇੰਨਾ ਪੱਕਾ ਹਾਸਾ ਹੋਣਾ ਹਾਸਾ ਮੇਰੇ ਵਰਗਾ ਆਂਦਾ
ਚਲੋ ਜੀ ਸਾਰੇ ਫੋਟੋ ਖਿਚਾ ਲਓ।
ਹੁਣ।
ਕੀ ਕਰੀਏ?
ਮੁੰਦਰੀ ਮੰਗਣੀ ਤੁਸੀਂ।
ਨਹੀਂ।
ਆਹੋ ਵਿੱਚ ਪਾਣੀ ਨਹੀਂ।
1 2 3 ਸਟਾਰਟ।
ਬੀਜੀ ਦੱਸੋ ਹੁਣ ਕਿਵੇਂ ਕਰੀਏ?
ਇਹ ਭੂਆ ਦੱਸੇਗੀ ਚਰਨਜੀਤ ਦੱਸ ਕਿਸ ਤਰ੍ਹਾਂ ਕਢਾਣੇ ਆ।
ਪਹਿਲਾਂ ਕਿਰਨ ਤੂੰ ਖੋਲ ਗਾਨੇ।
ਅੰਗੂਠੀ ਵੀ ਤੇ ਪਾਣੀ ਹੈ ਨਾ।
ਆ ਪਹਿਲਾਂ ਗਾਨੇ ਖੋਲਣ ਨਾ ਫਿਰ ਗਾਨੇ ਖੋਲ ਕੇ ਤੇ ਵਿੱਚ ਜਦੋਂ ਕੱਚੀ ਲੱਸੀ ਦੇ ਪਾਉਣਗੇ ਨਾ ਫਿਰ ਖੇਡਣਗੇ।
ਫਿਰ ਬਾਅਦ ਚਲ।
ਪਹਿਲਾਂ ਖੋਲੋ ਗਾਨੇ।
ਕਿਰਨ ਖੋਲੋ ਇੱਕ ਦੂਜੇ ਦਾ ਗਾਨਾ।
ਹਾਂ।
ਇਹ ਯਾਰ ਸੀਨ ਨਾ ਖਰਾਬ ਕਰ।
ਆਹ ਵੇਖ।
ਹੁਣ ਗਾਣਾ ਖੋਲਣਾ ਨਾ।
ਬਣਾਓ ਆ ਜਾਓ।
ਗਾਣਾ ਲਾਣਾ ਗਾਣਾ।
ਨਹੀਂ ਉਹ ਠੀਕ ਆ ਉਹ ਗਾਣੇ ਵਾਲਾ ਉਹ ਬਣਾ ਤੂੰ ਸ਼ਾਰਟ ਲੈ ਲੈ ਨਾ ਛੋਟੇ ਛੋਟੇ।
ਬਣਾ।
ਕੈਮਰਾ ਪਿੱਛੇ ਲੱਗੀ ਪਈ।
ਤੂੰ ਵੀ ਕਰ ਲਾ ਮਾੜਾ ਜਿਹਾ, ਤੂੰ ਵੀ ਕਰ ਲਾ ਮਾੜਾ ਜਿਹਾ।
ਸਾਹਿਲ ਪਹਿਲਾਂ ਤੂੰ ਸ਼ਾਰਟ ਲੈ ਲੈ।
ਤੁਸੀਂ ਭਾਈ ਬਣਾ ਲੈ।
ਇੱਕ ਸ਼ਾਰਟ ਲੈ ਲੈ। ਇੱਥੋਂ ਲੈ
ਲੱਕੀ ਭਾਈ ਲੱਕੀ ਕੋ ਤੁਸੀਂ ਬਣਾ ਲਓ ਮੈਂ ਰਹਿਣ ਦਿੰਦਾ ਵਾ।
3 2 1
ਹੁਣ ਭਾਈ ਬਣਾ ਖੋਲਣਾ ਵਾ?
ਖੋਲਣਾ
ਖੋਲਣਾ ਹੈ।
ਸਾਡੂ ਸੀਟ ਕਰ ਲੈਂਦੇ ਉਹਨੂੰ।
ਹੁਣ ਗਾਣਾ ਖੋਲਣਾ।
ਆਹ ਵਾਲਾ
ਨਹੀਂ, ਅਹ, ਇੱਕ ਮਿੰਟ ਸਾਇਲੈਂਟ ਸੀ ਸਾਇਲੈਂਟ ਆ।
ਤੇ ਆਹੋ ਹੀ ਤਾਂ ਖੋਲਣਾ।
ਉਸੇ ਨੂੰ ਖੋਲ ਦੇ ਥੋੜਾ ਟਾਈਮ
ਬਾਪ ਬਾਪ होता है बेटा बेटा होता है।
वो मैंने आपको देने दिया इसीलिए।
ਚਲ ਹੁਣ ਗੋਲਡੀ ਖੋਲ।
ਚਲੋ।
ਨਹੀਂ ਆ ਸਾਇਲੈਂਟ ਸੀ ਗਾਣਾ ਸਾਇਲੈਂਟ ਸੀ ਇਹ ਆੜਾ ਸਾਇਲੈਂਟ ਸੀ। ਅੱਛਾ ਠੀਕ ਆ ਮੈਂ ਕਿਹਾ ਬਾਪ ਬਾਪ ਬਹੁਤ।
ਆ ਥੱਲੇ ਥੱਲੇ ਸੁੱਟਣ ਦਾ ਸੀਨ ਦੇ।
ਨਾ ਨਾ ਨਾ
ਆਪਣੇ ਕੋਲ
ਉਹ ਅਸੀਂ
ਨਹੀਂ ਕਢਾਉਣਾ ਨਾ ਉਹਨੇ ਕਢਾਉਣਾ ਨਹੀਂ।
ਤੁਸੀਂ ਕਹਿ।
ਕਹਿਣਾ ਫਿਰ ਖੱਟਿਆ ਕਮਾਇਆ ਤੇਰੀ ਝੋਲੀ ਵਿੱਚ ਇਹ ਪਾਇਆ ਇਹੋ ਹੀ ਕਹਿਣਾ ਨਾ।
ਹਾਂ।
ਰੱਖ ਲਓ ਆਪਣੀ ਝੋਲੀ।
ਇੱਕ ਵਾਰੀ ਕਹਿ ਤੇ ਕਿਉਂ ਨਹੀਂ ਕਹਿਣਾ?
ਕਿਉਂ ਨਹੀਂ ਕਹਿਣਾ ਹੁਣ?
ਬਸ।
ਚਲੋ ਰੱਖ ਲਓ।
ਇਹ ਨਹੀਂ ਕਹਿਣਾ ਭਾਜੀ।
ਚਲੋ।
ਹਲੋ ਸਹੀ।
ਇੱਕ ਵਾਰੀ ਕਮਾਲ
ਇੱਕ ਵਾਰੀ ਕਹਿਤਾ ਬਸ ਬਹੁਤ ਆ।
ਇੱਕ ਮਿੰਟ ਭਾਈ।
ਐ ਚ ਵੀ ਬੋਲਣਾ ਗਾਣਾ।
ਕੁਛ ਨਹੀਂ ਬੋਲਣਾ।
ਹਾਂ ਨਹੀਂ ਤੁਹਾਡਾ ਵੱਖਰਾ
ਓਏ ਮੈਂਟਲ ਹੈਗੀ ਆ ਇਹ ਤੁਹਾਨੂੰ ਮੈਂ ਗੱਲ ਦੱਸੀ ਹੈ ਨਾ ਖੱਟਿਆ ਕਮਾਇਆ ਤੇਰੀ ਝੋਲੀ ਵਿੱਚ ਪਾਇਆ। ਆ ਇਸੇ ਚੱਕਰ ਦੇ ਵਿੱਚ ਇਹਨੂੰ ਕਿਹਾ ਵੀ ਆਪਣੇ ਨਾ ਘਰ ਵਿੱਚ ਨਾ ਬਸ ਬਣਾ ਵੀਡੀਓ ਬਣਾ ਸਾਰੀ।
ਉਹ ਵੇਖੋ ਮੰਮੀ
ਉਹ ਵੇਖੋ
ਆ ਲੈ ਸਾਈਡ ਬਣਾ ਆ ਲੈ ਬਣਾ।
ਤੇ ਕੀ ਹੋ ਗਿਆ ਫਿਰ ਕੀ ਹੋਇਆ? ਵੇਖੋ ਕਿੰਨੇ ਖੁੱਲੇ ਦਿਲ ਦੀ ਹੈਗੀ ਆ ਮੈਂ।
ਚਲੋ ਭਾਜੀ ਹੋ ਜੇ ਫਿਰ ਹੱਡ ਬੀਤੀ ਹੋ ਜੇ ਫਿਰ।
ਹੱਡ ਬੀਤੀ ਸੁਣਾਉਣ ਲੱਗੇ
ਅਗਲੇ ਪਾਸੇ ਜਾ ਅਗਲੇ।
ਆਜੋ ਭਾਈ ਫਿਰ ਹੱਡ ਬੀਤੀ ਸੁਣਾ ਦਿਓ ਆਪਣੀ।
ਉਹ ਨਾ ਇਹ ਏਡੀ ਅਹ, ਮ- ਸਮਝਦਾਰ ਆ ਇਹਨੂੰ ਨਾ ਕਿਹਾ ਕਿ ਨਾ ਅਹ, ਜਿਹੜਾ ਕਹਿੰਦੇ ਖੱਟਿਆ ਕਮਾਇਆ ਤੇਰੀ ਝੋਲੀ ਵਿੱਚ ਪਾਇਆ ਉਹ ਪੈਸੇ ਸੀਗੇ ਉਹਦੇ ਹਜੇ ਕਰੰਸੀ ਨਵੀਂ ਸ਼ੁਰੂ ਹੋਈ ਸੀ ਹਨਾ ਮੋਨੇਟਾਈਜੇਸ਼ਨ ਡੀਮੋਨੇਟਾਈਜੇਸ਼ਨ ਤੋਂ ਬਾਅਦ। ਤੇ ਉਹਦੇ ਬੈਗ ਦੇ ਵਿੱਚ ਪੈਸੇ ਸੀਗੇ ਥੈਲੇ ਦੇ ਵਿੱਚ ਐਡਾ ਕੁ ਥੈਲਾ ਸੀਗਾ। ਐਵੇਂ ਗੱਪ ਨਹੀਂ ਮਾਰਨੀ ਐਡਾ ਵਾ ਐਡਾ ਕੁ ਥੈਲਾ ਸੀਗਾ। ਤੇ ਉਹਦੇ ਵਿੱਚ 500 ਦੇ ਵੀ ਨੋਟ ਸੀ 2000 ਦੇ ਵੀ ਨੋਟ ਸੀ ਹਨਾ ਤੇ 200 ਦੇ ਵੀ ਸੀਗੇ 100 ਦੇ ਵੀ ਸੀਗੇ ਇਸ ਤਰ੍ਹਾਂ ਮਿਕਸ ਕਰੰਸੀ ਸਾਰੀ ਉਹਦੇ ਵਿੱਚ ਸੀਗੀ। ਇਹਨੂੰ ਕਿਰਨ ਨੂੰ ਕਿਹਾ ਕਿ ਇਹਦੇ ਵਿੱਚੋਂ ਨਾ ਤੂੰ ਪੈਸੇ ਕੱਢਣੇ ਆ।
ਜਿੰਨੇ ਤੇਰੇ ਹੱਥ 'ਚ ਆਉਂਦੇ।
ਜਿੰਨੇ ਤੇਰੇ ਹੱਥ ਵਿੱਚ ਆ ਗਏ ਨਾ ਜਿੰਨੇ ਆ ਗਏ ਉਹ ਨਾ ਦਾਨ ਕਰ ਦੇਣੇ ਆ ਬਾਹਰ। ਤੇ ਇਹ ਏਡੀ ਸਿਆਣੀ ਇਹਨੇ ਦੋਵੇਂ ਹੱਥ ਪਾਏ ਉਹਦੇ ਵਿੱਚ।
ਇੱਕ ਹੀ ਪਾਇਆ ਸੀ।
ਚੱਲ ਨੀ।
ਦੋ ਪਾਏ ਸੀ।
ਦੋਵੇਂ ਹੱਥ ਪਾਏ ਉਹਦੇ ਵਿੱਚ ਨੋਟ ਭਰੇ ਹੱਥ 'ਚ ਉਹ ਕੱਢ ਕੇ ਬਾਹਰ ਰੱਖ ਦੇ ਮੈਂ ਮੂੰਹ ਵੱਲ ਵੇਖਾਂ ਇੰਨੇ ਨੋਟ ਕਿੱਥੇ ਦੇ?
ਮੈਨੂੰ ਪਹਿਲਾਂ ਦੱਸ ਦਿੰਦੇ ਨਾ ਮੈਨੂੰ ਥੋੜਾ ਪਤਾ ਸੀ।
ਆਹੋ ਤੂੰ ਇੱਕ ਅੱਧਾ ਨੋਟ ਕੱਢ ਗਾ ਪੰਗਾ ਨਿਬੇੜ। ਜਦੋਂ ਕਿਹਾ ਵਾ ਕਿ ਇਹ ਸਾਰੇ ਦਾਨ ਕਰਨੇ ਆ ਬਾਹਰ ਵਿੱਚ ਦੇਣ ਦੇ ਦੇਣੇ ਕਿਸੇ ਨੂੰ ਨੋਟ ਜਿਹੜੇ ਹਨਾ ਲੋੜਵੰਦ ਹੁੰਦੇ ਆ। ਇਹਨੇ ਦੋਵੇਂ ਹੱਥ ਪਾ ਕੇ ਗੁਰੂਆ ਨੋਟ ਕੱਢ ਲਏ ਬਾਹਰ ਮਗਰ ਕੁਛ ਰਿਹਾ ਨਹੀਂ।
ਨਹੀਂ ਪਰ ਇਹਨੇ ਆਪਣੀ ਗਲਤੀ ਮੰਨੀ ਇਹ ਕਹਿੰਦੀ ਮੈਂ ਸਮਝਿਆ ਤੁਸੀਂ ਕਹਿਣ ਡੇ ਜੇ ਖੱਟਿਆ ਕਟਾਇਆ ਤੇਰੀ ਝੋਲੀ 'ਚ ਪਾਇਆ। ਮੈਂ ਸਮਝਿਆ ਕੱਢ ਕੇ ਤੇ ਤੇਰੀ
ਝੋਲੀ 'ਚ ਪੈ ਲੱਗਾ।
ਉਹਦੇ ਦਿਲ
ਮੈਂ ਕਿਹਾ ਸੱਚੀ ਆ ਕੋਈ ਮੋਡੀਫਾਈ ਕੀਤੀ ਹੋਈ ਗੱਲ ਨਹੀਂ।
ਚਲੋ ਚਲੋ ਨੈਕਸਟ ਸੀਨ ਚਲੋ।
ਲੋਡ ਜ਼ਿਆਦਾ ਪਾਤਾ ਨਾ।
ਮੇਰੇ ਤੇ ਵੀ ਆਇਆ ਵਾ।
ਨਹੀਂ ਹਾਂ ਫੜਿਆ।
ਫੜ ਲਓ ਹੱਥ ਚੋਂ ਫੜ ਲਓ ਮਾਈਕ ਯਾਰ ਇਹਨਾਂ ਦੇ ਕਿਸੇ ਲਾਓ ਬੋਲਣਾ ਨਹੀਂ
ਨਹੀਂ ਤੇ ਇੱਕੋ ਜਗ੍ਹਾ ਤੇ ਦੋ ਲਾ ਲੈਣੇ।
ਗੋਲਡੀ ਇੰਨਾ ਤੇ ਤੇਰੇ ਵਿਆਹ 'ਚ ਨਹੀਂ ਸੀ ਚੱਕਰ ਪਿਆ। ਹੈ?
ਮਾਈਕ ਨਹੀਂ ਲੈ ਗਏ। ਉਹਨੇ ਇਹ ਕਿਹਾ ਕਿ ਮਾਈਕ ਆ ਫੜੋ ਮਾਈਕ
ਕੈਮਰੇ ਨਹੀਂ ਨਾ ਚੱਲਣ ਦੇ। ਰੌਲਾ ਹੀ ਸਿਰਫ।
ਔਰ ਲੱਕੀ ਉਹ ਪੜਦਾ ਅੱਗੇ ਕਰ ਰਿਹਾ ਪੜਦਾ।
ਆਵਾ ਉਹ ਸਾਡਾ ਆ ਗਿਆ ਤੇ ਲਟਕਾ ਜਿਹਾ ਨਾ ਸੋਹਣਾ ਲੱਗੇ।
ਆਇਆ ਤੇ ਵੇਖ
ਆ ਗੱਡੀ ਕੱਟਿਆ ਤੇਰੀ ਬਾਹਰ ਜੀ
ਕੋਈ ਗੱਲ ਨਹੀਂ ਉਹ ਆਪੇ ਆਣਗੇ।
ਹਾਂ ਬਸ ਠੀਕ ਹੈ।
ਚਲੋ ਯਾਰ ਕਰੋ 5 ਵੱਜ ਗਏ ਜੇ।
ਮੈਂ ਜਾਣਾ ਪੰਜ ਵਜੇ ਛੇਤੀ ਕਰੋ।
ਹੁਣ ਸਭ ਤੋਂ ਪਹਿਲਾਂ ਕਿਹਨਾਂ ਨੇ ਬੋਲਣਾ ਵਾ?
ਘਰ ਜਾਣਾ ਆਪਣੇ।
ਭੈਣ ਜੀ ਨੇ।
ਮੈਂ ਕਹਿੰਦੀ ਜਲਦੀ ਗਾਣੇ ਕਢਾਓ ਮੈਂ ਕਿਹੜਾ ਘਰ ਵੀ ਜਾਣਾ।
ਹਾਂ।
ਚਲੋ ਯਾਰ ਥੋੜੀ ਹੁੰਦੀ ਗਾਣੇ ਖੇਡਣ।
ਇਹ ਪਹਿਲਾਂ ਵੀ ਸੀਨ ਉੱਥੇ ਕਹਿ
ਉਹ ਆ ਨਾ ਕਹੋ ਆਂਟੀ ਇਹ ਗਾਣੇ ਖੁੱਲ ਗਈ ਇੱਕ ਲਾ- ਖੁੱਲ ਦਿੱਤੀ ਹੈ ਤੇ ਹੁਣ ਚਲੋ
ਪਹਿਲਾਂ ਸੀਨ ਹੋ ਚੁੱਕਿਆ
ਓ ਯਾਰ ਪੰਗਾ ਹੀ ਪਾ
ਉਹ ਯਾਰ ਖੜਾਓ ਖਡੂਰਾ ਸਿੱਧੇ ਖੇਡੋ ਸਿੱਧੇ ਖੇਡੋ। ਚਲੋ।
ਮੈਂ ਤੇ ਇਹੋ ਕਹਿਣ ਡਿਆ ਕਹਿ ਦੂੰ ਨਾ ਸੀਨ ਦੇ ਵਿੱਚ ਕੀ ਫੜਾ।
ਹਾਂ ਕਰੋ। ਉਹ ਕਿੱਧਰ ਗਿਆ?
ਲੈ ਹੁਣ ਜਿਹਨੇ ਵੀਡੀਓ ਉਹ ਵੀਡੀਓ ਵਾਲੇ ਭਾਈ। ਆਇਓ ਯਾਰ।
ਚਲੋ।
ਤੁਸੀਂ ਕਹਿ ਦੋ ਨਾ ਫੜੋ ਗਾਣੇ ਤੇ ਖੇਡੋ।
ਇੱਧਰ ਵੀ ਭਰਾ ਸੀ
ਤੁਹਾਡਾ ਵਾ।
ਇਹਨਾਂ ਦਾ ਇਹਨਾਂ ਦਾ ਫਟਾਫਟ ਕਰੋ।
ਹਾਂ।
ਚੱਲ ਕਰ ਦਿਓ ਹੁਣ 5 ਮਿੰਟ
ਚੱਲ ਗੋਲ ਪੱਖਾ ਬੰਦ ਕਰ ਲਓ ਕੰਨਾਂ 'ਚ ਫਿਰ।
ਨਹੀਂ ਇਹਨੇ ਨਹੀਂ ਆਵਾਜ਼ ਆਣੀ।
ਇਹਦੇ ਨਹੀਂ ਆਵਾਜ਼ ਆਉਂਦੀ। ਪੱਖੇ ਦੇ ਵੈਰੀ।
1 2 3 ਸਟਾਰਟ
ਸਿਮਰਨ ਖੁੱਲ ਗਏ ਗਾਣੇ ਉਹ ਐ
ਇੱਕ ਮਿੰਟ ਡਬਲ ਹੋ ਗਈ ਆਵਾਜ਼। ਡਬਲ
ਭੈਣ ਜੀ ਸਹੀ ਤਰ੍ਹਾਂ ਬੋਲੋ ਤੁਸੀਂ ਤਾਂ ਪੈਗ ਲਾ ਲਿਆ ਚਾਚ।
ਖੁਸ਼ੀ ਜੀ।
ਹੁਣ ਬੋਲਣ ਜਾਂ ਨਾ ਬੋਲਣ?
ਆਹੋ ਤੁਸੀਂ ਸਿੱਧਾ ਗਾਣੇ ਮੈਨੂੰ ਫੜਾ ਕੇ ਭਾਬੀ ਵੱਲੋਂ ਫੜੋ।
ਰਹਿਣ ਦੋ ਕਰੋ ਸ਼ੁਰੂ ਕਰੋ। ਹਾਂ।
ਉਹ ਬੋਲਣ ਲੱਗੇ ਆ ਨਾ।
ਰਹਿਣ ਦਿਓ।
ਰਹਿਣ ਦੋ ਕਰੋ ਕੰਮ ਖਿੱਚੋ ਖਿੱਚੋ ਕੰਮ।
ਚਲੋ ਭਾਜੀ ਲੈਟਸ ਸਟਾਰਟ
ਉਹ ਯਾਰ ਇੱਕ ਡਾਇਲੋਗ ਆ ਕੀ ਫਰਕ ਪੈਂਦਾ ਕਹਿ ਦੋ।
ਆਹੋ ਕਹਿ
ਚਲੋ ਕਹਿ ਦੋ ਕਹਿ ਦੋ ਕਹਿ ਦੋ ਕਹਿ ਦੋ ਖੁਸ਼ ਹੋ ਜਾਓ। ਚਲੋ।
1 2 3 ਸਟਾਰਟ
ਸਿਮਰਨ ਗਾਣੇ ਖੁੱਲ ਗਏ ਕਢਾਓ ਨਾ।
ਠੀਕ ਹੈ।
ਕੀ ਕਰਨਾ ਹੈ ਤੁਹਾਨੂੰ ਨਾ।
ਲਿਆ ਦੇ। ਆ ਲੈ ਮੰਜੂ। ਲਓ ਤੂੰ ਖਾ। ਆ ਚੱਕ ਲਓ। ਆਹੋ ਆ ਪਲੇਟਾਂ ਪਾਸ ਕਰ ਲਓ ਹੁਣ।
ਖਾ ਲਾ ਮੈਂ।
ਨਹੀਂ ਕੋਈ ਨਹੀਂ ਤੇ ਖਵਾ ਦਿੰਨੇ ਨਿਕਾਲੀ ਨਾ ਕਰ। ਚਲ ਮੰਜੂ ਖੜਾ ਦੇ।
ਚੱਲ।
ਕੀ ਕਰਨਾ?
ਠੀਕ ਆ ਲੱਭਣਾ।
ਹੱਥ ਪਾ ਕੇ ਇਸ ਤਰ੍ਹਾਂ ਕੱਢੋ ਜਿਹੜਾ ਠੱਪਾ ਦੱਸਦਾ ਜਿੱਤ ਲਏਗਾ ਉਹ ਸਮਝੋ ਜਿੱਤ ਗਿਆ।
ਡਨ।
ਰੁਕ ਜਾਓ। ਰੁਕ ਜਾਓ।
ਡੇ ਹਾਥੀ ਇਹਦੇ ਦੇ।
ਹਜੇ ਹੱਥ
ਮੈਂ ਫੜਿਆ ਵਾ ਇਸ ਤਰ੍ਹਾਂ ਥੋੜੀ ਆ। ਇਸ ਤਰ੍ਹਾਂ ਥੋੜੀ ਆ ਮੈਂ ਮੈਂ ਕੱਢਿਆ ਸੀਗਾ।
ਰੱਖੋ ਵਿੱਚ।
ਐਵੇਂ ਪਿੱਛੇ ਨਾ ਹਟ। ਚਲੋ ਭਾਜੀ।
ਨਹੀਂ ਥੋੜਾ ਚਿਰ ਕਰੋ ਸਹੀ ਯਾਰ ਸੀਨ ਬਣਾਉਣਾ ਵਾ।
ਅੱਛਾ ਲਾ ਮੈਂ ਆ ਕਰੋ ਕਰ ਦਿੰਦੇ ਆ। ਚਲੋ ਚੱਲ ਚੱਲ ਚੱਲ। ਸਿੱਕਾ ਤੇ ਮੈਂ ਲੱਭਿਆ ਸੀ ਨਾ।
ਨਹੀਂ ਨਹੀਂ ਬਾਅਦ ਚ ਦੂਜੇ
ਆਹ ਆਹ, ਦੂਜੀ ਵਾਰੀ ਸਹੀ।
ਬਾਅਦ ਚ ਆਪਾਂ ਖੜਾਵਾਂਗੇ ਲੱਕੀ ਸੀਮਾ ਦਾ ਵੀ ਬਾਅਦ ਚ ਲੱਗੇ ਰਹੋ ਖੇਡਣ।
1
ਵੇਚ ਰਹੇ ਕੋਈ ਸਿੱਕਾ।
ਇਹੋ ਜਿਹੇ ਗਾਣੇ ਕਦੀ ਨਹੀਂ ਵੇਖੇ ਹੋਣੇ ਕਿਸੇ ਨੇ।
ਚੀਟਰ।
1 2 3 ਸਟਾਰਟ
ਸਿੱਕਾ ਲੱਭ ਲਿਆ ਵਾ ਤੇ ਹੁਣ।
ਤੇਰੇ ਵੀ ਸਾਰੇ ਜਾਣੇ ਬਹੁਤ ਜਲਦੀ ਵੇਖਣਗੇ। ਹੈਨਾ ਸਾਹਿਲ?
ਕਿਉਂ ਤੂੰ ਵਿਆਹ ਨਹੀਂ ਕਰਵਾਉਣਾ?
ਉਹਨਾਂ ਦੇ ਹੱਥ ਵਿੱਚ ਹੈਗਾ ਵਾ।
ਸਾਰੀ ਟੀਮ ਕਰਵਾਉਣਾ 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 ਵਿਆਹ ਕਿ ਨਹੀਂ ਕਰਵਾਉਣਾ?
ਇਹ, ਆਹ, ਤਿੰਨ ਸਿੱਕੇ ਹੋ ਗਏ ਮੇਰੇ ਹੱਥ 'ਚ।
ਹੁਣ ਹੱਥ 'ਚ ਫੜ ਕੇ ਤਾਂ ਕਰਨਾ ਜੀ ਸਿੱਕਾ, ਠੀਕ ਆ?
ਇੱਕੋ ਹੀ ਕੱਢਣਾ ਬਸ।
ਲੱਕੀ ਇਹ ਸੀਨ ਸਾਇਲੈਂਟ ਲੈ ਲਾ ਬਸ ਕਰ ਹੁਣ ਬਹੁਤ ਹੋ ਗਿਆ।
ਸਾਇਲੈਂਟ ਹੀ ਲੈ ਲੈ।
ਹਾਂ।
ਨਹੀਂ ਇੱਕ ਹੋਰ ਇੱਕ
ਬਸ ਆ ਸਿੱਕਾ ਕੱਢਣ ਦਾ ਲੈ ਲਓ ਭਾਜੀ।
ਕੌਣ ਕੌਣ ਜਿੱਤਿਆ?
ਕਿਰਨ 5 ਮਿੰਟ ਤੇ 4-5 ਮਿੰਟ ਦਾ ਬਣ ਗਿਆ।
ਇੱਕ ਵਾਰੀ ਗੋਲਡੀ ਭਾਜੀ ਨੇ ਚੱਕ ਲਿਆ ਨਾ ਸਿੱਕਾ ਤੇ ਇੱਕ ਵਾਰੀ ਤੁਸੀਂ ਚੱਕ ਲਓ।
ਆ ਬਾਹਰ ਤਾਂ ਕੱਢਣ ਦਾ ਤੇ ਵਿਖਾ ਲਈਏ।
ਵਿਖਾਓ ਭਾਜੀ ਬਾਹਰ ਕੱਢਣਾ ਵਿਖਾਓ।
1 2 3 ਸਟਾਰਟ।
ਚਲੋ ਕਲੈਪਿੰਗ ਕਰ ਲਓ।
ਸੀਨ ਬਣ ਗਿਆ ਫੋਨ ਆ ਗਿਆ।
ਇਹਨੂੰ ਨਹੀਂ ਉਹ ਤੇ ਉਹ ਵੀਡੀਓ
ਨਹੀਂ ਤਾਂ ਕੋਈ ਗੱਲ ਨਹੀਂ ਬਣਨ ਡਿਆ।
1 2 3।
ਜਦੋਂ ਕਲੈਪਿੰਗ ਕਰੇ ਤੇ ਮੇਰਾ ਲਓ ਨਾ ਮੂੰਹ ਸਗੋਂ।
1 2 3।
ਲੱਕੀ ਨੂੰ ਲੈਣਾ ਨਾ। ਲੱਕੀ ਕੈਮਰਾ ਅੱਗੇ ਲੈ ਕੇ ਜਾ ਸੀਮਾ ਦੇ ਮੂੰਹ ਵੱਲ ਸੀਮਾ ਦੇ ਵੱਲ ਲੈ ਕੇ ਜਾ।
ਜਦੋਂ
ਭਾਜੀ ਗਲਤ ਹੋ ਗਿਆ ਇਹਨੇ ਹੱਥ ਹਿਲਾਉਣ ਹੀ ਨਹੀਂ ਡਈ ਏ। ਇਹਨੇ ਹੱਥ ਐ ਰੱਖਿਆ ਹੋਇਆ ਕੈਮਰੇ ਵੇਖੋ।
ਆਹੋ।
ਤੇ ਤੁਸੀਂ ਵੀ ਤੇ ਐਂ ਹੀ ਰੱਖਿਆ ਵਾ।
ਨਹੀਂ ਉਹ ਭਾਜੀ ਨੇ ਤੇ
ਵਿੱਚ ਤੇ ਪਾਣਾ ਤੇ ਸੀਨ ਤੇ ਲਿਆਉਣਾ।
ਚਲੋ ਜੀ।
ਚਲੋ ਭਾਜੀ।
ਨਹੀਂ ਪਾਇਆ ਸੀ ਵਿੱਚ ਹੱਥ।
ਮੇਰੀ ਗੱਲ
ਨਹੀਂ ਪਾਇਆ।
ਇਦਾਂ ਹੀ ਇਦਾਂ ਹੀ।
ਉਹ ਏਡਾ ਹਾਥੀ ਭਰਾ ਭਰਾਤ ਜੀ ਪੂਰਾ ਆ ਜਾਂਦਾ ਈ।
ਸਮਝਾਓ ਲੱਕੀ ਨੂੰ ਸੀਨ।
ਮੇਰੀ ਗੱਲ ਸੁਣੋ ਜਦੋਂ ਕਿਰਨ ਚੱਕੇਗੀ ਨਾ ਸਿੱਕਾ ਤੇ ਬੜੀ ਖੁਸ਼ ਹੋਏਗੀ ਤੇ ਮੇਰਾ ਲੈਣਾ ਜੀ।
ਹਾਂ ਵੀ
ਪਹਿਲਾਂ ਤੇ ਮੈਂ ਲੈਣਾ।
ਓਏ ਹੋਏ ਆਂਟੀ।
ਭਾਜੀ ਕਢਾਓ ਸਿੱਕਾ।
ਇਹੋ ਜਿਹੇ ਗਾਣੇ ਜੇ ਮੇਰੇ ਵਿਆਹ ਤੇ ਹੋਏ ਨਾ ਮੈਂ ਤਾਂ ਪਾਣੀ ਵੱਡਾ ਕੇ ਚੱਲ ਜਾਣਾ ਹੈ।
ਆਵੇ ਨਹੀਂ ਹੱਥ ਛੋਟਾ ਕਰ ਨਹੀਂ।
1 2 3 ਸਟਾਰਟ 3 ਸਟਾਰਟ।
ਲੈ ਚਾਚੀ ਹਾਰ ਗਈ।
ਬਸ ਰੁਕੋ ਨਾ। ਰੁਕੋ। 1 2 3 ਸਟਾਰਟ।
ਇਸ਼ਿਕਾ ਤੂੰ ਕਹਿ ਆ, ਇੱਧਰ ਕਿਉਂ ਵੇਖ ਪਈ ਦੁਬਾਰਾ? ਆਲਾ ਮੈਮਰੀ ਫੁੱਲ ਹੋ ਗਈ ਆ।
ਡਰਾਮੇਬਾਜ਼ੀ ਨਾ ਕਰੀਏ ਸਿਰਫ ਕੱਢ ਕੇ ਤੇ ਫੜਾ ਦੇ ਸਿੱਕਾ।
ਮੈਮਰੀ ਫੁੱਲ ਹੋ ਗਈ।